ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅੱਜ ਤੁਹਾਡੇ ਨਾਲ ਮੈਂ ਪੰਜਾਬ ਦੇ ਵਿੱਚੋਂ ਇੱਕ youtuber ਫੜਿਆ ਗਿਆ, ਤਾਂ ਉਹਦੀ ਜਿਹੜੀ ਨਮਕ ਹਰਾਮੀ, ਤੇ ਉਸ ਨੂੰ ਹਰਾਮੀ ਕਿਉਂ ਕਹਿ ਰਹੇ ਨੇ? ਕਿਉਂਕਿ ਉਹਨੇ ਦੇਸ਼ ਦੇ ਨਾਲ, ਆਪਣੇ ਹੀ ਪੰਜਾਬ ਦੇ ਨਾਲ, ਆਪਣੀ ਵਤਨ ਦੇ ਨਾਲ, ਆਪਣੀ ਲੋਕਾਂ ਦੇ ਨਾਲ ਗਦਾਰੀ ਕਰ ਦਿੱਤੀ ਹੈ ਬਹੁਤ ਵੱਡੀ। ਔਰ ਤੁਹਾਨੂੰ ਉਹਦੀ ਅੱਜ ਕਮਾਈ ਦਾ ਇੱਕ ਸਾਧਨ ਬਣਾਇਆ ਜਿਹੜਾ ਉਸ ਬੰਦੇ ਨੇ, ਉਹਦੀ ਪੂਰੀ ਡਿਟੇਲ ਤੁਹਾਡੇ ਸਾਹਮਣੇ ਧਰਾਂਗੇ। ਕਿਉਂਕਿ ਅਕਸਰ ਤੁਸੀਂ ਬਹੁਤੇ ਚੈਨਲਾਂ ਦੇ ਉੱਤੇ ਵੀਡੀਓ ਦੇਖੀਆਂ ਨੇ ਕਿ ਭਾਈ ਇਹ ਇਹਦੇ ਜੋਤੀ ਮਲਹੋਤਰਾ ਦੇ ਨਾਲ ਸੰਬੰਧ ਨੇ, ਇਹਦੇ ਪਾਕਿਸਤਾਨ ਦੇ ਨਾਲ ਲਿੰਕ ਨੇ। ਬਹੁਤ ਸਾਰੀਆਂ ਖਬਰਾਂ ਆ ਗਈਆਂ ਪੰਜਾਬ ਦੇ ਅੰਦਰ, ਅਲੱਗ-ਅਲੱਗ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਖਬਰਾਂ ਸੁਣ ਲਈਆਂ ਨੇ। ਪਰ ਉਸ ਬੰਦੇ ਨੇ ਕਰੋੜਾਂ ਰੁਪਈਆ ਕਿਵੇਂ ਕਮਾਇਆ ਔਰ ਉਹਦਾ ਖੁਦ ਦਾ ਕਿੱਡਾ ਵੱਡਾ ਯਾਨੀ ਇੱਕ ਪੈਸੇ ਦਾ ਇੱਕ ਰਾਹ ਬਣਾਇਆ ਹੋਇਆ ਸੀ ਬੰਦੇ ਨੇ, ਪੂਰੀ ਡਿਟੇਲ ਤੁਹਾਡੇ ਸਾਹਮਣੇ ਧਰਾਂਗੇ। ਕਿਉਂਕਿ ਇੱਕ ਮਿਲੀਅਨ ਇੱਕ ਪੁਆਇੰਟ ਯਾਨੀ ਗਿਆਰਾਂ ਲੱਖ ਬੰਦਾ ਉਹਦਾ ਸਬਸਕ੍ਰਾਈਬਰ ਸੀ। ਪੂਰੀ ਡਿਟੇਲ ਦੇ ਨਾਲ ਤੁਹਾਡੇ ਸਾਹਮਣੇ ਇੱਕ ਇੱਕ ਬਰੀਕੀ ਦੇ ਨਾਲ ਗੱਲ ਧਰਾਂਗੇ ਕਿ ਕਿੰਨਾ ਪੈਸਾ ਕਮਾ ਰਿਹਾ ਸੀ ਔਰ ਕਿੰਨੇ ਕੁ ਰੁਪਈਏ ਉਹ ਪਾਕਿਸਤਾਨ ਦੇ ਵਿੱਚੋਂ ਲੈਂਦਾ ਸੀ ਇਧਰੋਂ ਜਾਸੂਸੀ ਕਰਨ ਦੇ। ਤਾਂ ਮਸ਼ਹੂਰ youtuber ਆ ਜਿਹੜਾ ਪੰਜਾਬ ਦਾ, ਉਹਨੂੰ ਹਰਾਮੀ ਨਾਮ ਦਿੱਤਾ ਗਿਆ, ਕਿਉਂਕਿ ਨਮਕ ਹਰਾਮ ਕਰਨ ਵਾਲਾ ਦੇਸ਼ ਦਾ ਵੀ ਨਮਕ ਹਰਾਮ ਕੀਤਾ, ਆਪਣੇ ਪੰਜਾਬ ਦਾ ਵੀ ਕੀਤਾ। ਤਾਂ ਇਹਨੂੰ ਗਹਿਰਾਈ ਦੇ ਨਾਲ ਸਮਝਣ ਦੀ ਲੋੜ ਆ ਸਾਰੇ ਪੰਜਾਬੀਆਂ ਨੂੰ ਕਿ ਆਖਰ ਪੂਰਾ ਮਾਮਲਾ ਹੈ ਕੀ ਸੀ। ਸ਼ੁਰੂਆਤ ਕਰਦੇ ਹਾਂ ਇਹਦੀ ਚੈਨਲ ਤੋਂ, ਜਿਹੜਾ YouTube channel ਬਣਾਇਆ। ਉਹ ਚੈਨਲ ਦੇ ਉੱਤੇ ਗਿਆਰਾਂ ਲੱਖ ਬੰਦਾ ਮੌਜੂਦ ਹੈ ਔਰ ਜਿਹੜੇ ਬੰਦੇ ਕੋਲ ਗਿਆਰਾਂ ਲੱਖ ਬੰਦਾ ਮੌਜੂਦ ਹੋਵੇ ਆਪਣੇ ਚੈਨਲ ਦੇ ਉੱਤੇ, ਉਹ ਬੰਦੇ ਦੀ ਕਮਾਈ ਕਮ ਸੇ ਕਮ ਅੰਦਾਜ਼ਾ ਲਾ ਲਓ ਵੀ ਤੁਸੀਂ ਚਾਲੀ ਪੰਤਾਲੀ ਕਿੱਲਿਆਂ ਵਾਲੇ ਬੰਦੇ ਦੇ ਬਰਾਬਰ ਹੈ। ਔਰ ਜਿਹੜੇ ਬੰਦੇ ਨੂੰ ਐਡੀ ਵੱਡੀ ਕਮਾਈ ਹੁੰਦੀ ਹੋਵੇ, ਉਹ ਕਿਵੇਂ ਵਿਕ ਸਕਦਾ, ਇਹ ਅੰਦਾਜ਼ਾ ਤੁਸੀਂ ਖੁਦ ਵੀ ਲਾ ਸਕਦੇ ਹੋ। ਪਰ ਮੈਂ ਤੁਹਾਨੂੰ ਦੱਸੂਗਾ ਵੀ ਬਹੁਤ ਵੱਡੀ ਫੰਡਿੰਗ ਹੋਈ ਉਹਨੂੰ। ਸਾਡੇ ਪੰਜਾਬ ਨਾਲ ਗਦਾਰੀ ਕੀਤੀ ਔਰ ਸਾਡੇ ਦੇਸ਼ ਨਾਲ ਕੀਤੀ। ਔਰ ਇਸ ਬੰਦੇ ਦੀ ਜੇਕਰ ਗੱਲ ਕਰੀਏ, ਕਰੋੜਾਂ ਰੁਪਏ ਦਾ ਜਿਹੜਾ ਕਿ ਇੱਕ ਮਹਿਲ ਬਣਾ ਰਿਹਾ ਸੀ ਆਪਣੇ ਪਿੰਡ ਦੇ ਵਿੱਚ, ਤਾਂ ਉੱਥੋਂ ਹੀ ਉਜਾਗਰ ਹੁੰਦੀ ਉਹਦੀ ਕਹਾਣੀ ਕਿ ਇਹਦੇ ਕੋਲ ਇੰਨਾ ਪੈਸਾ ਆਇਆ ਕਿੱਥੋਂ ਆ। ਹਾਲਾਂਕਿ ਉਹਨਾਂ ਦੇ ਘਰਦਿਆਂ ਨੇ ਮੀਡੀਆ ਤੋਂ ਤਾਂ ਦੂਰੀ ਬਣਾਈ ਹੋਈ ਆ, ਪਰ ਜਿਹੜੇ ਇਹੋ ਜਿਹੇ ਨਮਕ ਹਰਾਮ ਬੰਦੇ ਨੇ ਉਹਨਾਂ ਦਾ ਪਰਦਾਫਾਸ਼ ਕਰਾਂਗੇ। ਮੈਂ ਤੁਹਾਨੂੰ ਇਹਦੀ ਇੱਕ ਖਬਰ ਵੀ ਸੁਣਾਉਂਗਾ ਜਿਹੜੀ ਕਿ ਬੜੀ ਹੀ ਅਹਿਮ ਹੈ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਕੋਈ ਦੱਸੇ ਨਾ ਦੱਸੇ, ਪਰ ਆ ਜਿਹੜਾ ਵਕੀਲ ਹੈ, ਇੱਕ ਪਾਸੇ ਵੇਖੋ ਇਹਦਾ ਵਕੀਲ ਕੀ ਕਹਿ ਰਿਹਾ। ਇਹ ਵਕੀਲ ਹੈ ਜਿਹੜਾ ਇਹਦਾ, ਇਹ ਪੁਲਿਸ ਨੂੰ ਦਰਅਸਲ ਦੇ ਵਿੱਚ ਦੋਸ਼ੀ ਠਹਿਰਾ ਰਿਹਾ। ਇੱਕ ਪਾਸੇ ਪੰਜਾਬ ਦੀ ਪੁਲਿਸ ਆਪਣਾ ਕੰਮ ਕਰਦੀ ਆ, ਇਹਨਾਂ ਨੂੰ ਫੜਦੀ ਆ ਨਮਕ ਹਰਾਮਾਂ ਨੂੰ, ਤਾਂ ਇੱਕ ਪਾਸੇ ਦਾ ਵਕੀਲ ਆ ਜਿਹੜਾ ਉਹ ਪੁਲਿਸ ਤੇ ਹੀ ਦੋਸ਼ ਲਾ ਰਿਹਾ। ਕਹਿੰਦਾ ਪੁਲਿਸ ਆਪਣੇ ਨੰਬਰ ਬਣਾਉਣ ਦੇ ਲਈ ਝੂਠ ਮਾਰ ਰਹੀ ਆ। ਤਾਂ ਉਹ ਜਿਹੜੇ ਜਾਸੂਸ ਨੇ, ਯਾਨੀ ਕਿ ਜੋਤੀ ਮਲਹੋਤਰਾ ਦੇ ਨਾਲ ਵੀ ਉਹਦੇ ਲਿੰਕ ਨੇ, ਉਹਦੀਆਂ ਵੀਡੀਓ ਨੇ, ਤਾਂ ਤੁਸੀਂ ਇਹ ਵੇਖੋ ਵੀ ਇਹਦਾ ਵਕੀਲ ਕਿੰਨਾ ਝੂਠ ਬੋਲ ਰਿਹਾ ਕਿ ਉਹ ਜੋਤੀ ਮਲਹੋਤਰਾ ਕੋਲ ਅੰਬ ਲੈਣ ਜਾਂਦਾ ਸੀ। ਸਵਾਲ ਬਹੁਤ ਵੱਡੇ ਨੇ। ਸੁਣੋ ਜਰਾ ਇਸ ਦੇ ਵਕੀਲ ਨੂੰ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਮੋਹਾਲੀ ਸਟੇਟ ਆਪਰੇਸ਼ਨ ਸੈੱਲ ਵੱਲੋਂ ਇੱਕ ਜਸੂਸ ਨੂੰ ਕਾਬੂ ਕੀਤਾ ਗਿਆ, ਜਿਹਦੇ ਵਿੱਚੋਂ ਪੁਲਿਸ ਵੱਲੋਂ ਅੱਜ ਮੋਹਾਲੀ ਦੀ ਜ਼ਿਲ੍ਹਾ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਪੁਲਿਸ ਨੇ ਸੱਤ ਦਿਨ ਦਾ ਪੁਲਿਸ ਰਿਮਾਂਡ ਮੰਗਿਆ ਸੀਗਾ। ਰਿਮਾਂਡਦਾਰ ਕਈ ਹੋਰ ਉਹਨਾਂ ਨੇ ਜਿਹੜੇ ਮੰਗਿਆ ਸੀਗਾ ਕਿ ਅਸੀਂ ਜਿਹੜਾ ਇਹਦੀ ਫੰਡਿੰਗ ਹੈ ਉਹ ਚੈੱਕ ਕਰਨੀ ਹੈ ਤੇ ਜਿਹੜਾ ਮੋਬਾਈਲ ਡਾਟਾ ਹੈ ਉਹ ਰਿਕਵਰ ਕਰਨਾ ਤੇ ਪਾਕਿਸਤਾਨ ਦੇ ਵਿੱਚ ਹੋਰ ਕਿਹਦੇ ਕਿਹਦੇ ਨਾਲ ਲਿੰਕ ਹੈ ਇਹ ਪਤਾ ਕਰਨਾ ਹੈਗਾ। ਅੱਜ ਜਿਹੜੀ ਹੈਗੀ ਅਦਾਲਤ ਵੱਲੋਂ ਤਿੰਨ ਦਿਨ ਦਾ ਪੁਲਿਸ ਰਿਮਾਂਡ ਜਿਹੜਾ ਦਿੱਤਾ ਗਿਆ ਹੈਗਾ। ਜਸਵੀਰ ਸਿੰਘ ਜੀ ਦੇ ਜਿਹੜੇ ਵਕੀਲ ਪੇਸ਼ ਹੋਏ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਸਰ, ਅੱਜ ਜਿਹੜਾ ਸਾਡੇ ਹੈਗੇ ਕਲਾਇੰਟ, ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤੇ ਉਹਨਾਂ ਦੇ ਉੱਪਰ ਸੀਰੀਅਸ ਐਲੀਗੇਸ਼ਨ ਜਿਹੜੇ ਪਰਚਾ ਦਰਜ ਹੋਏਗਾ, ਕੀ ਕਾਰਵਾਈ ਅੱਜ ਅਦਾਲਤ?
ਵਕੀਲ।
ਸਰ, ਅੱਜ ਪੁਲਿਸ ਨੇ ਜਿਹੜਾ jasveer Singh son of Mohan Singh ਨੂੰ, ਜੋ ਜਾਨ ਮਾਲ ਵੀਡੀਓ ਦੇ ਨਾਮ ਤੇ YouTube channel ਚਲਾਉਂਦਾ ਹੈ, ਉਹਨੂੰ ਸਰ ਅੱਜ ਪੇਸ਼ ਕੀਤਾ ਹੈ। ਤੇ ਉਹਦੇ ਤੇ ਜੋ ਇਹਨਾਂ ਨੇ ਐਲੀਗੇਸ਼ਨ ਲਗਾਏ ਸੀਗੇ ਕਿ ਇਹਨੂੰ ਇੰਟਰਨੈਸ਼ਨਲ ਫੰਡਿੰਗ ਹੁੰਦੀ ਹੈ I S I ਤੋਂ, I S I ਨਾਲ ਇਹਦੇ ਲਿੰਕ ਹੈ, ਪਲੱਸ ਇਹਦਾ ਜਿਹੜਾ ਡਾਟਾ ਹੈ ਉਹ ਇਹਨਾਂ ਨੇ ਰਿਟਰਾਈਵ ਕਰਾਉਣਾ ਹੈ, ਉਹ ਇਹਨਾਂ ਨੇ ਬੈਕਅਪ ਲੈਣਾ ਡਾਟੇ ਦਾ ਕਿ ਉਹ ਕਿਆ ਕਿਆ ਡਾਟਾ ਸੀਗਾ ਜੋ ਇਹਨਾਂ ਨੇ ਡਿਲੀਟ ਕੀਤਾ। ਬਟ ਸਰ, ਜਿਹੜੀ ਇੱਕ ਗੱਲ ਤਰਕ ਵਾਲੀ ਇਹ ਹੈ ਜੋ ਦੱਸਣਯੋਗ ਹੈ ਕਿ ਇਹਨੂੰ ਸਤਾਰਾਂ ਮਈ ਤੋਂ ਲਗਾਤਾਰ ਇਹਨੂੰ ਸੰਮਨ ਆ ਰਹੇ ਸੀਗੇ, ਜੋ ਇਹ ਬੰਦਾ ਲਗਾਤਾਰ ਐਸ ਐਸ ਓ ਸੀ ਕੋਲ ਪੇਸ਼ ਹੋ ਰਿਹਾ ਸੀਗਾ। ਇਹਨੇ ਪ੍ਰੋਪਰ ਕੋਆਪਰੇਟ ਕੀਤਾ ਹੈ ਪੁਲਿਸ ਨੂੰ ਪ੍ਰੋਪਰ ਇਨਵੈਸਟੀਗੇਸ਼ਨ ਦੇ, ਬਟ ਇੱਕ ਆਪਾਂ ਕਹਿ ਸਕਦੇ ਹਾਂ ਕਿ ਪੁਲਿਸ ਨੇ ਆਪਣੇ ਬ- ਵਧਾਉਣ ਵਾਸਤੇ ਕਿ ਸਾਡਾ ਬਹੁਤ ਜ਼ਿਆਦਾ ਉਹ ਹੈ, ਇਸ ਕਰਕੇ ਇਹ ਇੱਕ ਜੋ ਹਜੇ ਤੱਕ ਹੈ ਕਿ ਇਹਦੇ ਪਰ ਕੇਸ ਪਾ ਕੇ ਉਹਨੂੰ ਆਪਣੇ ਆਪ ਨੂੰ ਜ਼ਿਆਦਾ ਉਹ ਦੱਸਣ ਵਾਸਤੇ ਕਿ ਅਸੀਂ ਇੱਕ ਬਹੁਤ ਹਾਈ ਲੈਵਲ ਤੇ ਐਕਟਿਵ ਹੈ ਤੇ ਹਾਈ ਲੈਵਲ ਤੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਇਸ ਗੱਲ ਕਰਕੇ।
ਤਾਂ ਦੇਖ ਲਿਆ, ਹਰਾਮਖੋਰ youtuber ਦਾ ਵਕੀਲ ਕਹਿ ਰਿਹਾ, ਕਹਿੰਦਾ ਪੁਲਿਸ ਆਪਣੇ ਨੰਬਰ ਵਧਾਉਣ ਵਾਸਤੇ ਉਹਦੀ ਇਨਵੈਸਟੀਗੇਸ਼ਨ ਕਹਿੰਦਾ ਹਾਈ ਲੈਵਲ ਤੇ ਕਰ ਰਹੀ ਆ। ਤਾਂ ਹੁਣ ਸਵਾਲ, ਬਹੁਤ ਵੱਡਾ ਸਵਾਲ ਆ ਜਿਹੜਾ ਤੁਹਾਡੇ ਸਾਹਮਣੇ ਧਰਾਂਗੇ ਕਿ ਜੇਕਰ ਸਾਡੇ ਪੰਜਾਬ ਦੀ ਪੁਲਿਸ ਜਾਂ ਸਾਡੇ ਦੇਸ਼ ਦੀ ਆਰਮੀ ਇਹਨਾਂ ਗੱਲਾਂ ਦੀ, ਇਹਨਾਂ ਜਾਸੂਸਾਂ ਦੀ ਇਨਵੈਸਟੀਗੇਸ਼ਨ ਨਾ ਕਰੇ, ਨਾ ਛਾਣਬੀਣ ਕਰੇ, ਨਾ ਉਹਨਾਂ ਨੂੰ ਫੜੇ, ਖੁੱਲੀ ਛੂਟ ਦੇ ਦਿੱਤੀ ਜਾਵੇ, ਤਾਂ ਜਿਹੜਾ ਇਹ ਵਕੀਲ ਅੱਜ ਬੋਲ ਰਿਹਾ ਸੀ ਕਿ ਜੇਕਰ ਕੋਈ ਇਹ ਬੰਬ ਧਮਾਕਾ ਜਾਂ ਕੋਈ ਉਧਰੋਂ ਹਮਲਾ ਕਰਵਾ ਦਿੰਦੇ ਨੇ, ਕਿ ਫਿਰ ਅਸੀਂ ਬੋਲਣ ਦੇ ਯੋਗ ਰਵਾਂਗੇ? ਕਿਉਂਕਿ ਹਮਲਾ ਸਾਡੇ ਦੇਸ਼ ਤੇ ਹੋਣਾ, ਹਮਲਾ ਸਾਡੇ ਪੰਜਾਬ ਤੇ ਹੋਣਾ, ਹਮਲਾ ਸਾਡੇ ਲੋਕਾਂ ਤੇ ਹੋਣਾ, ਤਾਂ ਫੇਰ ਇਹਨਾਂ ਗੱਲਾਂ ਦੇ ਵਿੱਚ ਸਾਰੇ ਹੀ ਆਉਂਦੇ ਨੇ, ਉਹ ਚਾਹੇ ਕੋਈ ਵਕੀਲ ਹੋਵੇ, ਚਾਹੇ ਕੋਈ ਜੱਜ ਹੋਵੇ, ਚਾਹੇ ਕੋਈ ਵੀ ਹੋਵੇ। ਤਾਂ ਮੈਨੂੰ ਐ ਲੱਗਦਾ ਵੀ ਜਿਹੜੇ ਇਹੋ ਜਿਹੇ ਵਕੀਲ ਨੇ ਨਾ, ਇਹੋ ਜਿਹੇ ਵਕੀਲ ਇਹ ਵੀ ਪੰਜਾਬ ਨੂੰ ਮਰਵਾਉਣ ਤੇ ਲੱਗੇ ਹੋਏ ਨੇ।
ਇੱਕ ਹਰਾਮਖੋਰ ਬੰਦਾ youtuber ਜਿਹਨੇ ਨਮਕ ਹਰਾਮ ਕੀਤਾ ਆਪਣੇ ਦੇਸ਼ ਦੇ ਨਾਲ, ਆਪਣੇ ਵਤਨ ਦੇ ਨਾਲ, ਆਪਣੇ ਲੋਕਾਂ ਦੇ ਨਾਲ, ਉਹਨਾਂ ਦੇ ਯਾਰ ਕਮਾਲ ਹੋ ਗਏ। ਜਿਹੜੇ ਆਸ-ਪਾਸ ਦੇ ਲੋਕ ਨੇ ਉਹ ਵੀ ਸਾਹਮਣੇ ਆ ਕੇ ਨਹੀਂ ਇਹ ਗੱਲ ਕਹਿੰਦੇ ਵੀ ਇਹ ਜਾਸੂਸੀ ਕਰਦਾ ਸੀ, ਇਹਨੂੰ ਫੜੋ ਤੇ ਤੇ ਵੱਡੀ ਕਾਰਵਾਈ ਕਰੋ। ਔਰ ਉੱਤੋਂ ਉਹ ਜਿਹੜੀ ਜੋਤੀ ਮਲਹੋਤਰਾ, ਉਹ ਇੱਕ ਐਸੀ ਔਰਤ ਹੈ ਜਮਾ ਨੰਗਪੁਣਾ ਦਿਖਾਉਂਦੀ ਹੈ ਉਹ YouTube ਦੇ ਵਿੱਚ ਆਪਦੀਆਂ ਵੀਡੀਓ ਦੇ ਵਿੱਚ। ਇਹੋ ਜਿਹੇ ਲੋਕਾਂ ਨੂੰ ਪਤਾ ਨਹੀਂ ਕਿਵੇਂ ਲੋਕ, ਯਾਰ ਕਮਾਲ ਹੋ ਗਿਆ, ਸਾਡਾ ਪੰਜਾਬ, ਸਾਡਾ ਦੇਸ਼ ਕਿੱਧਰ ਨੂੰ ਤੁਰਿਆ। ਤਾਂ ਜਿਹੜਾ ਉਹ ਨੰਗਪੁਣਾ ਦਿਖਾਉਂਦੀ ਆ, ਉਹ ਇਹਦੇ ਨਾਲ ਇਹਦੇ ਲਿੰਕ ਸੀ। ਆ ਜਿਹੜਾ ਭੈੜੀ ਜਿਹੀ ਸ਼ਕਲ ਵਾਲਾ ਫੜਿਆ ਗਿਆ ਜਿਹੜਾ youtuber ਆਪਣੇ ਪੰਜਾਬ ਦਾ, ਇਸ ਨੇ ਨਮਕ ਹਰਾਮ ਕੀਤਾ ਤੇ ਗੋਲੀ ਮਾਰ ਦੇਣੀ ਚਾਹੀਦੀ ਹੈ। ਜੋਤੀ ਮਲਹੋਤਰਾ, jasveer Singh ਜਾਸੂਸ, ਇੱਕ ਹੋਰ ਸੀਗਾ ਸੁਨੀਲ ਕੁਮਾਰ ਜਿਹੜਾ ਬਠਿੰਡੇ ਦੇ ਵਿੱਚੋਂ ਫੜਿਆ ਗਿਆ, ਕਈ ਫੜੇ ਗਏ ਨੇ। ਤਾਂ ਇਹਨਾਂ ਨੂੰ ਲਾਈਨ ਦੇ ਵਿੱਚ ਖੜਾ ਕੇ ਇਹਨਾਂ ਦੇ ਗੋਲੀ ਮਾਰ ਦੇਣੀ ਚਾਹੀਦੀ ਆ, ਕਿਉਂਕਿ ਜੇਕਰ ਐਸੀ ਸਜ਼ਾ ਦਾ ਪ੍ਰਾਵਧਾਨ ਹੋਵੇ ਤਾਂ ਜਾਸੂਸ ਇੱਕ ਵੀ ਬਾਹਰ ਨਹੀਂ ਆਉਂਦਾ, ਕਿਉਂਕਿ ਦੇਸ਼ ਦੇ ਨਾਲ ਜਾਸੂਸੀ ਕਰਨੀ ਇੱਕ ਬਹੁਤ ਵੱਡਾ ਮਹਾਪਾਪ ਹੈ। ਇਕੱਲੇ ਨਹੀਂ ਆਪਾਂ ਇੱਥੇ ਰਹਿੰਦੇ, ਇੱਥੇ ਬਹੁਤ ਸਾਰੇ ਲੋਕ ਰਹਿੰਦੇ ਨੇ। ਸੋ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ, ਜਿਨ੍ਹਾਂ ਨੂੰ ਵੀ ਇਹ ਵੀਡੀਓ ਚੰਗੀ ਲੱਗਦੀ ਹੋਈ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰ ਦਿਓ ਔਰ ਕਮੈਂਟ ਕਰਕੇ ਜ਼ਰੂਰ ਦੱਸਣਾ ਮੇਰਾ ਵੀਰ। ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।